ਅੱਜ ਆਪਾਂ ਕੰਧਾਂ ਤੇ ਕਰਨ ਲੱਗਦੇ ਹਾਂ ਪਲਸਤਰ। ਮਸਾਲਾ ਬਣ ਗਿਆ ਤੇ ਡਾਟਾਂ ਉੱਪਰਲੀਆਂ ਕਰਤੀਆਂ ਸੀਗੀਆਂ। ਬਾਕੀ ਬਹੁਤ ਵਧੀਆ ਸਫਾਈ ਆਈ ਹੈ। ਜਿਹੜੇ ਹਿਸਾਬ ਐਂ ਲੱਗਦਾ ਸੀ ਵੀ ਥੋੜ੍ਹਾ ਜਿਹਾ ਕਾਫੀ ਟਾਈਮ ਬਾਅਦ ਆਪਾਂ ਡਾਟਾਂ ਪਲਸਤਰ ਕਰੀਆਂ ਨੇ, ਪਰ ਸੌਖੀ ਰਹੀ, ਕੋਈ ਜ਼ਿਆਦਾ ਔਖੇ ਨਹੀਂ ਹੋਏ। ਇਹ ਡੂਢ ਕੁ ਦਿਨ ਚ ਆਪਣੀਆਂ ਡਾਟਾਂ ਹੋ ਗਈਆਂ, ਛੇ ਡਾਟਾਂ, ਚਾਰ ਕੁ ਡਾਟਾਂ ਟੌਰ ਨਾਲ ਆਪਾਂ ਇੱਕ ਦਿਨ ਚ ਕੱਲ੍ਹ ਕਰਤੀਆਂ ਸੀਗੀਆਂ। ਤੇ ਅੱਜ ਆਪਾਂ ਕੰਧ ਕਰਦੇ ਹਾਂ, ਉੱਥੇ ਖੁਰਲੀ ਦੀ ਜਗ੍ਹਾ ਛੱਡਾਂਗੇ ਪਲਸਤਰ। ਤੇ ਬਾਕੀ ਬਣੇ ਰਹੋ ਤੁਸੀਂ ਆਪਣੀ ਵੀਡੀਓ ਨਾਲ ਜੁੜੇ ਹੋਏ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਪਿਛਲੇ ਪਾਸੇ ਦਿਖਾਇਆ ਤੁਹਾਨੂੰ, ਡਾਟਾਂ ਕਰਤੀਆਂ ਸੀਗੀਆਂ ਪਲਸਤਰ, ਤੇ ਆਪਾਂ ਕੰਧਾਂ ਇਹਦੀਆਂ ਕਰ ਰਹੇ ਹਾਂ। ਪਸ਼ੂਆਂ ਵਾਲਾ ਵੈਸੇ ਪਲਸਤਰ ਹੀ ਕਰਾਂਗੇ ਸਾਰਾ ਆਪਾਂ। ਜਿਹੜੀ ਪਰਲੀ ਆਪਣੀ ਤੂੜੀ ਵਾਲੀ ਸੁਹਾਤ ਆ, ਉਹ ਆਪਾਂ ਟੀਪ ਕਰਾਂਗੇ। ਮਸਾਲਾ ਬਣ ਗਿਆ ਤੇ ਬਾਕੀ ਜੁੜੇ ਰਹੋ ਵੀਡੀਓ ਨਾਲ, ਦਿਖਾਉਣਾ ਤੁਹਾਨੂੰ ਕੰਮ ਹੁੰਦਾ। ਤੇ ਕੰਮ ਸਾਰਾ ਹੀ ਸ਼ੌਂਕੀਆ ਹੋ ਰਿਹਾ ਹੈਗਾ। ਤੇ ਬਾਕੀ ਦੇਖਦੇ ਆਂ ਵੀ ਕਿਹੜੇ ਪਾਸੇ ਖੁਰਲੀ ਦੀ ਜਗ੍ਹਾ ਛੱਡਣੀ ਆ ਜਾਂ ਬਿਉਂਤ ਕਿਵੇਂ ਬਣਦੀ ਆ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਲਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।